ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਬਹੁਤ ਹੀ ਸੋਹਣੇ ਗਰਮ ਸੂਟ, ਕਸ਼ਮੀਰੀ ਸੂਟ ਹੋਣਗੇ, ਬਹੁਤ ਸੋਹਣੇ ਕਸ਼ਮੀਰੀ ਕਢਾਈ ਵਾਲੇ, ਠੀਕ ਹੈ। ਔਰ ਬਹੁਤ ਹੀ ਘੱਟ ਰੇਟ ਦੇ ਸੂਟ ਨੇ, ਜਿਸ ਤਰ੍ਹਾਂ ਕਿ ਆਪਾਂ ਘਰ ਪਾਉਣ ਵਾਸਤੇ ਸੂਟ ਜਾਂ ਆਪਾਂ ਕਿਸੇ ਨੂੰ ਦੇਣੇ ਆ ਜਾਂ ਆਪਣੇ ਘਰ ਪਾਉਣ ਵਾਸਤੇ ਲੈਣੇ ਆ, ਤੇ ਵਿਦ ਸਟਾਲ ਦੇ ਨਾਲ, ਵਿਦ ਐਮਬ੍ਰੋਇਡਰੀ ਵਰਕ ਦੇ ਨਾਲ ਤੁਹਾਨੂੰ ਮਿਲਣਗੇ ਬਹੁਤ ਹੀ ਸਸਤੇ ਤੇ ਸੋਹਣੇ ਸੂਟ, ਠੀਕ ਹੈ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਜੇ, ਠੀਕ ਹੈ। ਤੇ ਚਲੋ ਦੇਖਦੇ ਹਾਂ ਅੱਜ ਦੇ ਸੂਟ। ਆਪਾਂ ਪਹਿਲਾ ਸੂਟ ਤੁਹਾਨੂੰ ਦਿਖਾਉਂਦੇ ਹਾਂ, ਬਹੁਤ ਸੋਹਣਾ, ਅੱਜ ਕੱਲ ਬਹੁਤ ਟ੍ਰੈਂਡ 'ਚ ਚੱਲ ਰਿਹਾ ਕਸ਼ਮੀਰੀ ਵਰਕ, ਠੀਕ ਹੈ। ਇਹ ਤੁਹਾਨੂੰ ਗਰਮ ਕੱਪੜੇ ਦੇ ਉੱਪਰ ਕਸ਼ਮੀਰੀ ਵਰਕ ਮਿਲੂਗਾ। ਬਹੁਤ ਟ੍ਰੈਂਡਿੰਗ 'ਚ ਆ ਸੂਟ, ਤਕਰੀਬਨ ਤੁਸੀਂ ਹਰ ਸ਼ਾਪ ਤੇ ਦੇਖੋਗੇ ਤੇ ਹਰ ਸ਼ਾਪ ਵਾਲਿਆਂ ਦਾ ਆਪਣਾ ਆਪਣਾ ਵੱਖਰਾ ਵੱਖਰਾ ਰੇਟ ਹੁੰਦਾ। ਆ ਲਓ ਜੀ, ਠੀਕ ਹੈ। ਇਸ ਤਰ੍ਹਾਂ ਵਰਕ ਆਊਗਾ, ਸਾਰੀ ਫਰੰਟ ਦੇ ਉੱਪਰ ਤੁਹਾਨੂੰ ਮਿਲੂਗਾ ਵਰਕ। ਤੇ ਇਹਦਾ ਮੈਂ ਤੁਹਾਨੂੰ ਨਾਲ ਦੀ ਨਾਲ ਹੀ ਦੱਸਦਾ ਕਿ ਇਹਦਾ ਫੈਬਰਿਕ ਤੁਹਾਡੇ ਸਾਹਮਣੇ ਮੈਂ ਤੁਹਾਨੂੰ ਮਿਣ ਕੇ ਦੱਸੂਗੀ ਕਿ ਕਿੰਨਾ ਫੈਬਰਿਕ ਆਏਗਾ। ਹਾਂਜੀ, ਚਾਰ ਮੀਟਰ ਫੈਬਰਿਕ ਆਏਗਾ, ਠੀਕ ਹੈ, ਪੂਰਾ ਚਾਰ ਮੀਟਰ ਫੈਬਰਿਕ ਆਏਗਾ। ਹੁਣ ਤੁਸੀਂ ਦੇਖ ਲੈਣਾ, ਜ਼ਿਆਦਾ ਭਾਰੇ ਦਾ, ਜ਼ਿਆਦਾ ਲੰਬੇ ਦਾ ਨਹੀਂ ਬਣੇਗਾ, ਮੇਰੇ ਵਰਗਿਆਂ ਦਾ ਬਣ ਜਾਏਗਾ। ਵੈਸੇ ਵੀ ਅੱਜਕੱਲ ਨੈਰੋ ਸਲਵਾਰਾਂ, ਉੱਚੀਆਂ ਸ਼ਰਟਾਂ ਬਣ ਰਹੀਆਂ, ਕੋਈ ਚੱਕਰ ਨਹੀਂ ਆ। ਜਿੰਨੇ ਕੁ ਪ੍ਰਾਈਸ ਦਾ ਸੂਟ ਆ ਉਸ ਦੇ ਹਿਸਾਬ ਨਾਲ ਬਹੁਤ ਸੋਹਣਾ ਬਣਿਆ ਹੈ, ਕਿਉਂਕਿ ਇਹਦੇ ਤੇ ਕਾਫੀ ਸਾਰਾ ਵਰਕ ਹੋਇਆ ਹੈ, ਠੀਕ ਹੈ। ਤੁਸੀਂ ਪਜਾਮੀ ਵਗੈਰਾ ਜਾਂ ਕੁਝ ਵੀ ਚਾਹੋ ਇਹਦੇ ਨਾਲ ਬਣਾ ਸਕਦੇ ਜੇ, ਸੂਟ ਬਣ ਜਾਏਗਾ, ਬਟ ਬਹੁਤ ਖੁੱਲਾ ਡੁੱਲਾ ਜਾਂ ਬਹੁਤ ਭਾਰੇ ਜਾਂ ਲੰਬੇ ਦਾ ਨਹੀਂ ਬਣੇਗਾ, ਠੀਕ ਹੈ। ਬਾਅਦ ਵਿੱਚ ਰਿਟਰਨ ਦਾ ਕਹੋਗੇ ਤੁਸੀਂ ਤੇ ਲਓ ਜੀ ਸਾਡਾ ਸੂਟ ਨਹੀਂ ਬਣਿਆ ਤੇ ਰਿਟਰਨ ਕਰ ਲਓ। ਰਿਟਰਨ ਦੇ ਵਾਸਤੇ ਤੁਹਾਨੂੰ ਸੌ ਰੁਪੀਸ ਤੁਹਾਡੇ ਕੱਟੇ ਜਾਣੇ ਆ ਵਿੱਚੋਂ, ਠੀਕ ਹੈ। ਜਿਸ ਤਰ੍ਹਾਂ ਤੁਸੀਂ ਇਹ ਸੂਟ ਸਾਢੇ ਪੰਜ ਸੌ ਦਾ ਲਓਗੇ, ਤੁਹਾਨੂੰ ਸਾਢੇ ਚਾਰ ਸੌ ਰੁਪਏ ਹੀ ਪੇ ਹੋਣਗੇ ਅਗਰ ਕਿਸੇ ਨੇ ਰਿਟਰਨ ਕਰਨਾ ਹੋਵੇਗਾ। ਇਹ ਮੈਂ ਪਹਿਲਾਂ ਹੀ ਕਲੀਅਰ ਕਰ ਦਿੰਦਾ, ਬਾਅਦ ਵਿੱਚ ਫਿਰ ਸਾਰੇ ਕਹਿ ਦਿੰਦੇ ਆ ਨਹੀਂ ਜੀ ਸਾਡੀ ਗਲਤੀ ਨਹੀਂ ਸੀ। ਗਲਤੀ ਹੋਵੇ ਜਾਂ ਨਾ ਹੋਵੇ, ਜਿਹੜੇ ਸ਼ਿਪਿੰਗ ਤੇ ਪੈਸੇ ਲੱਗੇ ਆ ਉਹ ਕਿਸੇ ਨੂੰ ਵੀ ਵਾਪਸ ਨਹੀਂ ਹੋਣਗੇ। ਸੂਟ ਦੇ ਪੈਸੇ ਜਿਹੜੇ ਆ ਉਹ ਆਪਾਂ ਤੁਹਾਨੂੰ ਉਹਦਾ ਕੋਈ ਸਮਾਨ ਦੇ ਦਾਂਗੇ, ਪੈਸੇ ਤੇ ਵੈਸੇ ਵੀ ਰਿਟਰਨ ਨਹੀਂ ਕਰਦੇ। ਔਰ ਇਹ ਖੁੱਲਾ ਡੁੱਲਾ ਸ਼ਾਲ ਨਾਲ ਆਏਗਾ, ਠੀਕ ਹੈ। ਤੁਸੀਂ ਚਾਹੋ ਜਿਸ ਤਰ੍ਹਾਂ ਇਹਨੂੰ ਵਿੱਚ ਲਗਾ ਕੇ ਤੁਸੀਂ ਜੇ ਕਿਸੇ ਦੇ ਮਨ 'ਚ ਰੀਝ ਆ ਕਿ ਅਸੀਂ ਇਹ ਸੂਟ ਬਣਾਉਣਾ ਹੀ ਬਣਾਉਣਾ, ਤੁਸੀਂ ਇਹ ਸ਼ਾਲ ਨੂੰ ਵਿੱਚ ਯੂਜ਼ ਕਰ ਸਕਦੇ ਹੋ, ਠੀਕ ਹੈ। ਤੇ ਇਹ ਮੇਰਾ ਕਲੀਅਰ ਕਰਨ ਦਾ ਮਕਸਦ ਇਹ ਹੁੰਦਾ ਕਿ ਵਾਇਰਲ ਚੀਜ਼ਾਂ ਕਸਟਮਰ ਮੰਗਦਾ ਬਹੁਤ ਆ। ਜੇ ਅਸੀਂ ਵੱਧ ਰੇਟ 'ਚ ਲਿਆਉਂਦੇ ਆ ਫਿਰ ਕਹਿ ਦੇਣਾ ਉੱਥੋਂ ਸਸਤਾ ਮਿਲ ਰਿਹਾ, ਇੱਥੋਂ ਮਹਿੰਗਾ ਮਿਲ ਰਿਹਾ, ਹਨਾ। ਤੇ ਜੇ ਇਹ ਸਸਤਾ ਮਿਲ ਰਿਹਾ ਤੇ ਇਹਦੇ ਪਿੱਛੇ ਇਹੀ ਰੀਜ਼ਨ ਆ ਕਿ ਇਹਦੀ ਚਾਰ ਮੀਟਰ ਦੀ ਕੱਟ ਆ ਰਹੀ ਆ, ਬਟ ਨਾਲ ਸਟਾਲ ਮਿਲ ਰਿਹਾ ਤੁਹਾਨੂੰ ਪਲੇਨ, ਇਹਨੂੰ ਤੁਸੀਂ ਵਿੱਚ ਯੂਜ਼ ਕਰ ਸਕਦੇ ਹੋ। ਵੈਸੇ ਚਾਰ ਮੀਟਰ ਸਾਢੇ ਤਿੰਨ ਮੀਟਰ 'ਚ ਸੂਟ ਬਣ ਜਾਂਦਾ। ਮਤਲਬ ਮੇਰੀ ਹਾਈਟ ਹੈਗੀ ਆ ਪੰਜ ਤਿੰਨ, ਇੰਨੀ ਹਾਈਟ ਹੈਗੀ ਆ, ਔਰ ਤੁਸੀਂ ਮੈਨੂੰ ਦੇਖ ਰਹੇ ਹੋ ਮੈਂ ਜਿਵੇਂ ਦਾ ਮੇਰਾ ਸਰੀਰ ਆ, ਮੈਂ ਆਪਣਾ ਸੂਟ ਸਾਢੇ ਤਿੰਨ ਮੀਟਰ ਤਿੰਨ ਮੀਟਰ 'ਚ ਵੀ ਬਣਾ ਲੈਂਦੀ ਆ। ਔਰ ਜਿਨ੍ਹਾਂ ਨੂੰ ਜਾਚ ਹੈ, ਜਿਨ੍ਹਾਂ ਨੂੰ ਪਤਾ ਹੈ, ਉਹ ਬਣਾ ਲੈਂਦੇ ਨੇ, ਸੂਟ ਬਣ ਜਾਂਦਾ ਹੈ ਬੜਾ ਵਧੀਆ। ਹਾਂ, ਇਹ ਆਪਾਂ ਕਹਿੰਦੇ ਪਟਿਆਲਾ ਸਲਵਾਰਾਂ ਜਾਂ ਕੁਛ, ਉਹ ਨਹੀਂ ਬਣੇਗਾ। ਸਾਢੇ ਪੰਜ ਸੌ ਦਾ ਪ੍ਰਾਈਸ ਆ। ਕਲਰ ਤੁਹਾਨੂੰ ਦਿਖਾ ਦਿੰਦੀ ਆ, ਫੈਬਰਿਕ ਇੰਨਾ ਹੀ ਆਏਗਾ, ਠੀਕ ਹੈ। ਵੀਡੀਓ ਨੂੰ ਧਿਆਨ ਨਾਲ ਦੇਖਣਾ, ਵਾਪਸੀ ਦੀ ਗੁੰਜਾਇਸ਼ ਨਹੀਂ ਆ, ਅਗਰ ਹੈ ਤੇ ਨਾਲ ਤੁਹਾਡਾ ਸੌ ਰੁਪੀਸ ਕੱਟ ਹੋ ਜਾਏਗਾ। ਹਲੋ ਜੀ, ਕਲਰ ਬਲੈਕ ਬਹੁਤ ਸੋਹਣਾ। ਇਹਨਾਂ ਦੇ ਨਾ ਤੁਸੀਂ ਇਕੱਲੇ ਫੈਰਨ ਵੀ ਬਣਾ ਸਕਦੇ, ਜਿਸ ਤਰ੍ਹਾਂ ਕਸ਼ਮੀਰੀ ਫੈਰਨ ਅੱਜਕੱਲ ਬਹੁਤ ਟ੍ਰੈਂਡ 'ਚ ਚੱਲ ਰਿਹਾ ਨਾ, ਜਿਸ ਤਰ੍ਹਾਂ ਖੁੱਲਾ ਕੁੜਤਾ ਹੁੰਦਾ ਹੈ ਨਾ, ਤਕਰੀਬਨ ਉਹ ਬਹੁਤ ਟ੍ਰੈਂਡ 'ਚ ਚੱਲ ਰਿਹਾ। ਜੀਨ ਦੇ ਨਾਲ ਇਹ ਕੁੜਤਾ ਤੁਸੀਂ ਵੇਅਰ ਕਰੋਗੇ ਤੇ ਬਹੁਤ ਹੀ ਸੋਹਣਾ ਲੱਗੂਗਾ। ਫੈਬਰਿਕ ਸੋ ਗੁੱਡ ਆ, ਠੀਕ ਆ, ਓਕੇ। ਜਿਸ ਤਰ੍ਹਾਂ ਦਾ ਪ੍ਰਾਈਸ ਆ ਉਸ ਹਿਸਾਬ ਨਾਲ ਗੁੱਡ ਆ। ਬੁਰ ਦੀ ਗਰੰਟੀ ਕੋਈ ਨਹੀਂ ਜੇ, ਠੀਕ ਹੈ। ਹੁਣ ਤੁਸੀਂ ਸਾਢੇ ਪੰਜ ਸੌ ਚ ਬੁਰ ਦੀ ਗਰੰਟੀ ਨਾ ਪੁੱਛਣ ਲੱਗ ਪਏ ਨਾ, ਬੁਰ ਦੀ ਗਰੰਟੀ ਨਹੀਂ ਆਏਗੀ। ਮੈਂ ਮੈਂ ਤੇ ਜੋ ਵੀ ਕਹੂੰਗੀ ਡਿਟੇਲ ਚ ਦੱਸੂੰਗੀ ਤੁਹਾਨੂੰ, ਸਾਫ ਸੁਥਰਾ ਦੱਸੂੰਗੀ, ਕਿਸੇ ਨੂੰ ਵੀ ਭਰਮਾਉਂਗੀ ਨਹੀਂ ਵੀ ਇਹਨਾਂ ਨੂੰ ਕੁਝ ਨਹੀਂ ਹੁੰਦਾ, ਇਹ ਪਿਓਰ ਪਸ਼ਮੀਨਾ ਦਾ ਸੂਟ ਤੁਹਾਨੂੰ ਅੱਜ ਦੇ ਦਾਂਗੇ ਸਾਢੇ ਪੰਜ ਸੌ ਚ। ਨਹੀਂ ਜੀ, ਪਿਓਰ ਪਸ਼ਮੀਨਾ ਦਾ ਸੂਟ ਸਾਢੇ ਪੰਜ ਸੌ ਚ ਨਹੀਂ ਆਏਗਾ, ਓਕੇ। ਗਲਤ ਗੱਲ ਕਰਕੇ ਸੂਟ ਨਹੀਂ ਵੇਚਣੇ, ਜਿਹਦੀ ਇੱਛਾ ਹੈ ਉਹ ਲਵੇ, ਕਿਉਂਕਿ ਮੇਰੇ ਬਹੁਤ ਸੇਲ ਹੋ ਰਿਹਾ ਔਰ ਬਹੁਤ ਡਿਮਾਂਡ ਸੀਗੀ ਤੇ ਆਪਾਂ ਸੇਲ ਕਰ ਵੀ ਰਹੇ ਹਾਂ ਤੇ ਸ਼ਾਪ ਤੇ ਵੀ ਕਸਟਮਰ ਕਾਫੀ ਲੈ ਕੇ ਜਾ ਰਹੇ ਨੇ, ਇਸ ਕਰਕੇ ਆਪਾਂ ਵੀਡੀਓ ਵੀ ਬਣਾ ਰਹੇ ਹਾਂ। ਹਲੋ ਜੀ, ਵਾਈਨ ਕਲਰ ਆ ਗਿਆ। ਗੱਲਾਂ ਘੱਟ ਕਰਦੇ ਹਾਂ, ਸੂਟ ਫਟਾਫਟ ਦਿਖਾ ਦਿੰਦੇ ਹਾਂ, ਓਕੇ। ਕਿਉਂਕਿ ਮੇਰਾ ਮਤਲਬ ਇਹ ਹੁੰਦਾ ਕਿ ਮੈਂ ਤੁਹਾਨੂੰ ਕਲੀਅਰ ਕੱਟ ਸਮਝਾ ਦਾਂ। ਮੈਰੂਨ ਕਲਰ ਆ ਗਿਆ, ਠੀਕ ਹੈ। ਔਰ ਇਹਦੀ ਲੈਂਥ ਫੁੱਲ ਹੋਏਗੀ, ਮਤਲਬ ਜੇ ਤੁਸੀਂ ਇਹ ਕਹੋ ਨਾ ਇਹਦੀ ਕਢਾਈ ਦੀ ਲੈਂਥ ਮਤਲਬ ਸਾਡਾ ਬਣੇਗਾ ਨਹੀਂ ਬਣੇਗਾ, ਓਕੇ ਰਿਪੋਰਟ ਆ, ਸਾਰਿਆਂ ਦਾ ਬਣੇਗਾ, ਬਹੁਤ ਸੋਹਣਾ ਬਣੇਗਾ। ਲੈਂਥ ਉਹਨਾਂ ਕਢਾਈ ਦੀ ਲੈਂਥ ਕਾਫੀ ਦਿੱਤੀ ਹੋਈ ਹੈ। ਲਓ ਜੀ, ਮੈਰੂਨ ਕਲਰ ਆ ਗਿਆ, ਠੀਕ ਹੈ। ਤੇ ਕਲਰ ਕਾਫੀ ਨੇ। ਬਲੂ ਕਲਰ ਆ ਗਿਆ, ਨੇਵੀ ਬਲੂ। ਦੇਖੋ ਕਿੰਨੇ ਪਿਆਰੇ ਕਲਰ ਨੇ। ਕੱਲਾ ਫੈਰਨ ਬਣਾਓ, ਕੁੜਤਾ ਬਣਾਓ, ਜੀਨ ਨਾਲ ਵੇਅਰ ਕਰੋ, ਪਜਾਮੀ ਨਾਲ ਵੇਅਰ ਕਰੋ, ਜਿਸ ਤਰ੍ਹਾਂ ਮਰਜ਼ੀ ਵੇਅਰ ਕਰੋ। ਹਲੋ, ਠੀਕ ਹੈ। ਸਕਿਨ ਕਲਰ ਆ ਗਿਆ, ਠੀਕ ਹੈ। ਪਲੇਨ ਨਾਲ ਤੁਹਾਨੂੰ ਇਹਦੇ ਮਿਲੂਗਾ ਸਟਾਲ। ਦੇਖੋ ਕਿੰਨਾ ਪਿਆਰਾ ਜਿਹਾ ਕੁੜਤਾ ਲੱਗ ਰਿਹਾ। ਕੱਲਾ ਵੀ ਵੇਅਰ ਕਰਾਂਗੇ ਤੇ ਬਹੁਤ ਸੋਹਣਾ ਲੱਗੂਗਾ। ਕੱਲਾ ਮਤਲਬ ਕੁਝ ਹੋਰ ਵੇਅਰ ਕਰਾਂਗੇ ਨਾਲ, ਠੀਕ ਹੈ। ਤੇ ਇਹ ਆ ਗਿਆ ਨਾਲ।
ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨੈਕਸਟ ਆ ਗਿਆ ਜੀ ਇਹ ਵਾਲਾ ਆਫ ਵਾਈਟ ਕਲਰ, ਠੀਕ ਹੈ। ਫੈਬਰਿਕ ਚਾਰ ਮੀਟਰ ਆਏਗਾ, ਨਾਲ ਦੁਪੱਟਾ ਆਏਗਾ, ਮਤਲਬ ਸਟਾਲ ਆਏਗਾ। ਸਟਾਲ ਨੂੰ ਵਿੱਚ ਯੂਜ਼ ਕਰਕੇ ਤੁਸੀਂ ਪੰਜ ਮੀਟਰ ਕਰ ਸਕਦੇ ਹੋ, ਆਪਣੇ ਹਿਸਾਬ ਨਾਲ ਜਿਸ ਤਰ੍ਹਾਂ ਮਰਜ਼ੀ ਇਹਨੂੰ ਬਣਾ ਸਕਦੇ ਹੋ। ਸੂਟ ਮਿਲੇਗਾ ਜੀ ਓਨਲੀ ਪੰਜ ਸੌ ਪੰਜਾਹ ਦਾ, ਠੀਕ। ਨੈਕਸਟ ਕਲਰ ਆ ਗਿਆ ਜੀ। ਨੈਕਸਟ ਕਲਰ ਆ ਜਾਏਗਾ ਜੀ ਮੈਰੂਨ ਕਲਰ। ਇਹਦੇ ਉੱਪਰ ਤੁਹਾਨੂੰ ਐਮਬ੍ਰੋਇਡਰੀ ਵਰਕ ਦਾ ਫਰਕ ਮਿਲੇਗਾ। ਉਹਦੇ ਵਿੱਚ ਮਲਟੀ ਕਲਰ ਸੀਗਾ, ਇਹਦੇ ਵਿੱਚ ਸਾਰਾ ਗੋਲਡਨ ਕਲਰ ਦੇ ਨਾਲ ਆਏਗਾ। ਕਲਰ ਵੀ ਅਲੱਗ-ਅਲੱਗ ਆਉਣਗੇ ਔਰ ਵਰਕ ਵੀ ਅਲੱਗ ਆਊਗਾ। ਹਲੋ ਜੀ, ਠੀਕ ਹੈ। ਹਲੋ, ਇਸ ਤਰ੍ਹਾਂ ਦਾ ਵਰਕ ਆਊਗਾ। ਬਹੁਤ ਸੋਹਣਾ ਜਿਹਾ ਵਰਕ ਆ ਮੈਰੂਨ ਕਲਰ ਦੇ ਉੱਪਰ ਗੋਲਡਨ ਕਲਰ ਦਾ। ਹਲੋ ਜੀ, ਕਸ਼ਮੀਰੀ ਵਰਕ ਆਏਗਾ। ਸ਼ਾਲ ਤੁਹਾਨੂੰ ਮਿਲੇਗਾ, ਇਹਦੇ ਨਾਲ ਵੀ ਮਿਲੇਗਾ, ਪ੍ਰਾਈਸ ਵੀ ਓਨਾ ਹੀ ਸੇਮ ਰਹੇਗਾ। ਹਲੋ ਜੀ, ਕਲਰ ਦਿਖਾ ਦਿੰਨੇ ਆ। ਕਲਰ ਆ ਗਿਆ ਮੈਰੂਨ ਕਲਰ, ਆ ਗਿਆ ਮਸਟਰਡ। ਹਲੋ, ਠੀਕ ਹੈ। ਕਲਰ ਆ ਗਿਆ ਮਸਟਰਡ, ਹੈਲੋ। ਕਲਰ ਆ ਗਿਆ ਜੀ ਫਰੋਜ਼ੀ, ਠੀਕ ਹੈ। ਕਲਰ ਆ ਗਿਆ ਪਿੰਕ ਕਲਰ, ਪਿੰਕ ਰਾਣੀ ਮਜੰਟਾ ਕਲਰ। ਕਲਰ ਆ ਗਿਆ ਰੈੱਡ ਕਲਰ, ਹੈਲੋ ਜੀ, ਠੀਕ ਹੈ। ਕਲਰ ਆ ਗਿਆ ਜੀ ਬਲੈਕ ਕਲਰ, ਵਾਓ ਵਾਲਾ, ਠੀਕ ਹੈ। ਕਲਰ ਆ ਗਿਆ, ਹੈਲੋ, ਨੇਵੀ ਬਲੂ ਕਲਰ ਔਰ ਕਲਰ ਆ ਗਿਆ ਆਫ ਵਾਈਟ ਕਲਰ, ਠੀਕ ਹੈ। ਸਾਰੇ ਹੀ ਕਲਰ ਬਹੁਤ ਸੋਹਣੇ ਆ। ਹਲੋ ਜੀ, ਚੈੱਕ ਕਰੋ, ਠੀਕ ਹੈ। ਤੇ ਸਾਰਿਆਂ ਦੇ ਨਾਲ ਸਟਾਲ ਤੁਹਾਨੂੰ ਮਿਲ ਜਾਣਗੇ। ਓਕੇ ਜੀ, ਤੇ ਪ੍ਰਾਈਸ ਲੱਗੇਗਾ ਜੀ ਓਨਲੀ ਪੰਜ ਸੌ ਪੰਜਾਹ ਰੁਪਏ। ਹੁਣ ਤੁਸੀਂ ਕਰਨਾ ਕੀ ਹੈ, ਲੈਣਾ ਇੱਕ ਸਕਰੀਨਸ਼ਾਟ, ਭੇਜਣਾ ਸਾਡੇ WhatsApp number ਤੇ, ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਲੈਣਾ। Thank you, ਧੰਨਵਾਦ।